ਅੱਛਾ, ਤੁਸੀਂ ਮੈਨੂੰ ਇਹ ਦੱਸੋ, ਐਨ ਐਚ ਏ ਦੇ ਕਿਹੜੇ ਆਫਸਰ ਨੇ ਤੁਹਾਨੂੰ ਹੁਣ ਆਰਡਰ ਕੀਤਾ? ਮੈਂ ਉਹਨਾਂ ਨਾਲ ਗੱਲ ਕਰ, ਮੈਂ ਇੱਥੋਂ ਨਾ ਜੀ ਹਲਕਾ ਇੰਚਾਰਜ ਵੀ ਰਿਹਾ, ਹੁਣ ਮੈਂ ਸ਼੍ਰੋਮਣੀ ਅਕਾਲੀ ਦਲ ਪਾਰਟੀ ਤੋਂ ਮੀਤ ਪ੍ਰਧਾਨ ਆ।
हाँ जी।
ਉਹ ਅਹੁਦੇ ਇੱਕ ਪਾਸੇ ਹੋ ਗਏ। ਹੁਣ ਉਹ ਦੇਖੋ, ਇੱਧਰ ਦੇਖੋ, ਆਹ ਗੱਡੀ ਰੁਕ ਗਈ ਨਾ, ਆਹ ਦੇਖੋ, ਆਹ ਗੱਡੀ ਰੁਕ ਗਈ। ਹੁਣ ਇੱਧਰੋਂ ਟ੍ਰੈਫਿਕ ਦੇਖੋ ਕਿੰਨਾ ਤੇਜ਼ ਆ ਰਿਹਾ। ਵੀਡੀਓ ਬਣ ਰਹੀ ਬੇਟਾ? ਆਹ ਦੇਖੋ, ਹੁਣ ਉਹ ਉਹ ਰਿਸਕ 'ਚ ਹੈ ਗੱਡੀ। ਦੇਖੋ, ਆਹ ਬੱਸ ਕਿੰਨੀ ਹੈਵੀ ਟ੍ਰੈਫਿਕ ਜਾ ਰਿਹਾ। ਹੁਣ ਉਦੋਂ ਦੀ ਉਹ ਗੱਡੀ ਸਟਕ ਹੋਈ। ਗੱਡੀ ਦਿਖਾ ਯਾਰ। ਆਹ ਦੇਖੋ, ਹੁਣ ਇਸ ਟ੍ਰੈਫਿਕ ਕਰਕੇ ਉਹ ਗੱਡੀ ਮੁੜ ਨਹੀਂ ਪਾ ਰਹੀ। ਹੁਣ ਜਿੰਨੇ ਗੁਰੂ ਘਰ ਵੀ ਜਾਣਾ ਹੋਵੇ, ਜਸਵਿੰਦਰ ਜੀ ਆਜੋ, ਨਾਲ ਆਜੋ, ਜਿਹਨੇ ਗੁਰੂ ਘਰ ਵੀ ਜਾਣਾ ਹੋਵੇ, ਆਹ ਦੇਖੋ, ਆਹ ਦੇਖੋ ਕਿੱਡਾ ਐਕਸੀਡੈਂਟ ਕਾਜ਼ ਹੋਣ ਲੱਗਾ। ਆਹ ਦੇਖੋ, ਮੈਨੂੰ ਮਨ ਐਨ ਐਚ ਏ ਦੇ ਜਿਹੜੇ ਅਫਸਰ ਜਿਹੜੇ ਹੈਗੇ ਨੇ, ਪਲੀਜ਼ ਉਹਨਾਂ ਦਾ ਨੰਬਰ ਦਿਓ ਜਿਨ੍ਹਾਂ ਨੇ ਤੁਹਾਨੂੰ ਭੇਜਿਆ, ਮਤਲਬ ਜਿਹਨਾਂ ਨਾਲ ਮੈਂ ਗੱਲ ਕਰਕੇ ਇਹ ਮਸਲਾ ਉਹਨਾਂ ਦੇ ਮੈਂ ਧਿਆਨ ਚ ਲਿਆ ਸਕਾਂ।
आप अपने अफसर का नंबर लिख लो सर।
ਹਾਂਜੀ, ਉਹਨਾਂ ਦਾ, ਹਾਂ ਹਾਂ, ਆ ਜਾ ਬੇਟਾ।
हमारे जो अफसर है ना, ये जो रिपेयर वर्किंग वाले, वो फिर आपको सारा कुछ बता देंगे।
ਦੋਸਤੋ, ਇਹ ਐਨ ਐਚ ਏ ਤੋਂ ਮੁਲਾਜ਼ਮ ਨੇ, ਬੜਾ ਇਹਨਾਂ ਦਾ ਧੰਨਵਾਦ ਹੈ। ਸਾਡੀ ਕੱਲ ਦੀਆਂ ਟੈਲੀਫੋਨ ਤੇ ਗੱਲਾਂ ਕਰਨ ਨਾਲ ਤੇ ਵੀਡੀਓਜ਼ ਬਣਾਉਣ ਨਾਲ ਫਿਰ ਵੀ ਕੁਝ ਐਨ ਐਚ ਏ ਨੇ ਦੁਬਾਰਾ ਐਫਰਟ ਕੀਤਾ, ਐਨ ਐਚ ਏ ਆਈ ਨੇ, ਹਨਾ? ਇੱਥੇ ਇਹ ਸਪੀਡ ਬ੍ਰੇਕਰਸ ਲਾਉਣ ਲੱਗੇ ਸਰਵਿਸ ਲੇਨ ਤੇ, ਲੇਕਿਨ ਜੋ ਐਕਸੀਡੈਂਟ ਕਾਜ਼ ਬਚਾਉਣੇ ਹੈ, ਐਕਸੀਡੈਂਟਸ ਬਚਾਉਣੇ, ਉਹਦਾ ਬੈਨੀਫਿਟ ਇਹ ਹੈ ਵੀ ਜੇ ਇੱਥੇ ਲਾਉਣ। ਜਿਵੇਂ ਆਹ ਦੇਖੋ, ਗੱਡੀ ਕਿੰਨੀ ਮੁਸ਼ਕਲ ਮੁੜੀ ਹੈ। ਆ ਮੈਂ ਹੁਣ ਇਹਨਾਂ ਤੋਂ ਇਹਨਾਂ ਦੇ ਆਫਸਰ ਦਾ ਨੰਬਰ ਲੈ ਕੇ ਉਹਨਾਂ ਨੂੰ ਧਿਆਨ ਚ ਲਿਆ ਰਿਹਾ ਸਾਰਾ। ਨੰਬਰ ਦਿਓ
आपसे नंबर
ਤੁਸੀਂ। ਇੱਥੇ ਵੀ ਲਾਓ, ਅਸੀਂ ਕੋਈ ਕੰਮ ਰੋਕਣਾ ਨਹੀਂ, ਨਾ ਹੀ ਰੋਕ ਸਕਦੇ ਹਾਂ ਅਸੀਂ, ਲੇਕਿਨ ਸਾਡੀ ਆ ਦੇਖੋ ਕਿੱਡਾ ਫਾਸਟ ਟ੍ਰੈਫਿਕ ਆ ਰਿਹਾ। ਸਾਡੀ ਬੇਨਤੀ ਇਹ ਹੈ। ਅੱਛਾ, ਕੱਲ ਦੀ ਹਜੇ ਗੱਲ ਹੈ, ਕੱਲ, ਜਸਵਿੰਦਰ ਜੀ ਇੱਧਰ ਆਓ। ਇਹ ਨਾ ਮੈਨੂੰ ਆ ਮੇਰਾ ਮੁੰਡਾ ਦੱਸ ਰਿਹਾ ਗੁਰੀ, ਝਾਂਡੇ ਪਿੰਡ ਦੇ ਕਿਸੇ ਬੰਦੇ ਦੀ ਇੱਥੇ ਬਹੁਤ ਜ਼ੋਰ ਦੀ ਸਵਿਫਟ ਕਾਰ ਐਕਸੀਡੈਂਟ ਹੋਈ ਹੈ ਕੱਲ ਰਾਤ ਹੀ।
ਰੋਜ਼ ਹੀ ਹੁੰਦੀ ਹੈ ਜੀ। ਐਕਚੁਅਲੀ ਨਾ ਇਹ ਓਵਰ ਸਪੀਡ ਹੁੰਦੇ ਨੇ।
Number
Double eight double nine
double eight double nine
double zero five six four zero six four zero.
double zero five
Mister Jaina साहब, Jaina, हाँ, मोहन कुमार जैना।
Mister Jaina Mohan Kumar. ਉਹ ਦੇਖੋ, ਲੜਕੀ ਨੂੰ ਕਿੰਨੀ ਮੁਸ਼ਕਲ ਹੋ ਰਹੀ ਹੈ।
ਉਹ ਬੱਸ ਦੇਖੋ ਕਿੱਡੀ ਤੇਜ਼ ਆ ਰਹੀ। ਹੈਲੋ, ਹਾਂਜੀ, ਮੋਹਨ ਕੁਮਾਰ ਜੀ ਬੋਲ ਰਹੇ ਨੇ? ਨਮਸਕਾਰ ਜੀ, ਮੈਂ Jaspreet Singh Hobby ਗੱਲ ਕਰ ਰਿਹਾ ਜੀ, ਮੀਤ ਪ੍ਰਧਾਨ ਅਤੇ ਸਪੋਕਸਮੈਨ ਸ਼੍ਰੋਮਣੀ ਅਕਾਲੀ ਦਲ ਪਾਰਟੀ। ਮੈਂ ਨਾ ਜੀ ਨਾਨਕਸਰ ਗੁਰਦੁਆਰਾ ਸਾਹਿਬ ਦੇ ਕੋਲ ਖੜ੍ਹੇ ਹਾਂ। ਕੱਲ੍ਹ ਦੇ ਅਸੀਂ ਨਾ ਜੀ ਕੁਝ ਅਫਸਰ ਸਾਹਿਬਾਨਾਂ ਨੂੰ ਵੀ ਬੇਨਤੀ ਕਰਨੀ ਚਾਹੀ ਤੇ ਅਸੀਂ ਕੱਲ੍ਹ ਵੀਡੀਓ ਵੀ ਇੱਥੇ ਇੱਕ ਬਣਾਈ ਸੀ ਕਿ ਜਿਹੜਾ ਪਿੱਛੋਂ ਐਲੀਵੇਟਿਡਲੀ ਹੈਵੀ ਬ੍ਰਿਜ ਫਲਾਈਓਵਰ ਆ ਰਿਹਾ ਨੀਚੇ, ਉਹ ਗੁਰੂ ਘਰ ਦੇ ਬਾਹਰ ਜਿਹੜੀ ਕੋਈ ਟ੍ਰੈਫਿਕ ਰੁਕਣਾ ਚਾਹੁੰਦੀ ਹੈ ਜਾਂ ਮੇਨ ਨੀਚਲੀ ਲੇਨ ਜਦੋਂ ਲੈਫਟ ਹੋਣਾ ਚਾਹੁੰਦੀ ਤੇ ਪਿਛਲੇ ਟ੍ਰੈਫਿਕ ਫਾਸਟ ਨਾਲ ਐਕਸੀਡੈਂਟ ਕਾਜ਼ ਬਹੁਤ ਵੱਧ ਰਿਹਾ ਜੀ ਇੱਥੇ। ਸੋ ਮੈਂ ਜਿਹੜੀ ਤੁਹਾਨੂੰ ਇਹ ਕਾਲ ਕਰ ਰਿਹਾ, it's due to the public favour only. हाँ, यस यस, आपके ना कुछ आप हाँ यस, आपके ना कुछ यहाँ पे कंसर्न एम्प्लॉयज ना सर्विस लेन पे वो इसको स्पीड ब्रेकर्स ही बोलते हैं, स्पीड ब्रेकर्स लगा रहे हैं।
हाँ जी।
हम तो आपको ये बेनती करना चाहते हैं, आप मौके के अफसर हो, कि ये स्पीड ब्रेकर बेसिकली हमें चाहिए जो फ्लाईओवर ऊपर से नीचे उतर रहा है। वही प्रॉब्लम आ गई बस। वो पहले बहुत बढ़िया थे, लेकिन अगर एसपी मैम ने, ट्रैफिक वाले एसपी मैम ने बोला तो हम अभी उनसे भी इमीडिएट बात करते हैं। लेकिन आ, नहीं, लेकिन वो मैं कर लेता हूँ, लेकिन आपको आ, मोहन जी हमारी बेनती है कि ये ज़रूर लगाने पड़ेंगे पब्लिक को बचाने के लिए, बहुत फास्ट ट्रैफिक आ रहा है। यस यस, हाँ, कोई बात नहीं, कोई बात नहीं, कोई बात नहीं। हम अपनी पार्टी की ओर से और पब्लिक की ओर से, देखो हम आपके जो मैम पीडी कौन, क्या नाम बोला उन्होंने, हाँ वो वो क्या पोस्ट क्या उनकी, प्रोजेक्ट डायरेक्टर, यस, हम उनसे भी मंडे को बात करेंगे। पहले तो आपका धन्यवाद है कि आप इतना सोच रहे हो, आपने अब सर्विस लेन पे भी जो लगा रहे हो उसके लिए भी we don't have any objection. Yes, जो लूप से नीचे उतर रहा है ना, एक्सीडेंट का कॉप देखो, वैसे तो हमारे जो एसपी मैम है ट्रैफिक के, बेसिकली वो बहुत ट्रैफिक पे काम करते हैं, बहुत मेहनत करते हैं वो, और बहुत इंटेलिजेंट भी है, पर ये उन्होंने क्यों रिमूव करवाया, उन्होंने क्या सोच थी, हम मंडे को एक बार उनसे भी बात करेंगे। हाँ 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 हाँ, हाँ। कोई बात नहीं, जो एसपी मैम है, देखो वो सीनियर ऑफिसर है, चाहे पॉलिटिशियन जितना मर्जी बड़ा हो छोटा हो, जो कंसर्न्ड ऑफिसर होता है ना, प्रोटोकॉल में उसकी रिस्पेक्ट सबसे पहले होती है। तो मेरी ड्यूटी तो ये है आपके भी ध्यान में ले लाना, और जो प्रोजेक्ट डायरेक्टर मैम है उनका भी नंबर लेके आपसे मैं उनसे भी बात करूंगा और एसपी मैम से भी बात करके ये जो बहुत बड़ा इशू है ट्रैफिक को कंट्रोल करना, एक्सीडेंट्स को कंट्रोल करना, ये फ्लाईओवर जो लूप नीचे आ रहा है वहीं पे लगना बहुत ज़रूरी है। तो ठीक है, आप एक मेरी रिक्वेस्ट है, आप प्लीज़ मेरे को जो प्रोजेक्ट डायरेक्टर मैम है उनका नंबर एसएमएस कर दीजिए, सो that मैं उनको बोल दूंगा कि आपसे भी मेरी बात हुई थी। और ये तो पब्लिक की डिमांड है, एक्सीडेंट्स एक्सीडेंट्स। और कल रात ही एक कोई यहाँ पे विलेज चांडे है हमारे साथ में, उस या उसके किसी वसनीक की कल रात को ही स्विफ्ट गाड़ी का बड़ा एक्सीडेंट हुआ, मतलब the life save, लेकिन गाड़ियां तो टूटी है ना। उल्टा ये जो रैंप जो जो है आ, क्या कहते हैं स्पीड ब्रेकर, ये लगने से पीछे से ट्रैफिक कंट्रोल होगा।
ਇਹ ਦੇਖੀ ਪਹਿਲੇ ਲੱਗੇ ਸੀ ਤੇ ਕਿੰਨੀ ਕੰਟਰੋਲ ਹੋ ਰਹੀ ਹੈ।
और हाँ जी
ਜੇ ਪਹਿਲੇ ਲੱਗੇ ਤੇ ਕਿੰਨੀ ਕੰਟਰੋਲ ਹੋ ਰਹੀ ਹੈ।
हाँ, ਦੇਖੋ ਪਹਿਲਾਂ ਜੋ ਲੱਗਿਆ ਸੀ ਕਿੰਨਾ ਵਧੀਆ ਸਲੋ, बस थोड़ी सी प्रॉब्लम पब्लिक को कुछ दिन के लिए आएगी, जिनको इमीडिएट ट्रैफिक का पता नहीं होगा, सॉरी स्पीड ब्रेकर का, एकदम ब्रेकिंग होगी, लेकिन रूटीन बन जाती है। वैसे तो इतने बढ़िया स्पीड ब्रेकर थे, येलो कलर था, दूर से जो सियाना ड्राइवर है, अच्छा ड्राइवर है, उसको तो उसका विजन हो ही जाएगा, सो उसको इमीडिएट ब्रेकिंग। सो मैं thank you for your kind effort and attention. मेरे को एक नंबर एसएमएस कर दीजिए, मंडे को हम इस अपने लेटर पे मैं इनको भी रिटर्न दूंगा <coughs> और एसपी मैम से भी रिक्वेस्ट करेंगे कि इसको आ, ये हाँ जी हाँ जी मैं समझ गया। वैसे तो S P ma'am is very intelligent, पर उनसे पूछेंगे भी उन्होंने क्या सोच के किया, उनको रिक्वेस्ट करेंगे इनको लगवाइए। देखो काम तो वो भी पब्लिक के लिए ही कर रहे हैं ना, तो ठीक है। <coughs> तो प्लीज़ आप आप मेरे को एसएमएस करिए ताकि मैं उनसे सारी बात उनके ध्यान में ला सकूं। ये बैठते कहाँ है मैडम जो प्रोजेक्ट डायरेक्टर इनके आपके?
जो आगे जाके टोल लगा हुआ है, हाँ, लेफ्ट साइड पे है, राइट लेफ्ट साइड पे है ये। ठीक है, मंडे को उनसे मिलेंगे भी हम, नो प्रॉब्लम। चलो, thank you brother, ਬਹੁਤ ਮਿਹਰਬਾਨੀ ਮੋਹਨ ਜੀ। ਦੋਸਤੋ, ਇਹ ਪ੍ਰੋਜੈਕਟ ਜੋ ਇਹਨਾਂ ਦਾ ਐਨ ਐਚ ਆਈ ਦਾ, ਉਹਨਾਂ ਵੱਲੋਂ ਅੱਜ ਇਹ ਐਫਰਟ ਕੀਤਾ ਜਾ ਰਿਹਾ, ਆਪਾਂ ਤਾਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਲੇਕਿਨ ਜਿਹੜਾ ਉਹ ਪਬਲਿਕਲੀ ਉਹਨਾਂ ਨੇ ਦੱਸਿਆ ਕਿ ਟ੍ਰੈਫਿਕ ਦੇ ਜਿਹੜੇ ਐਸਪੀ ਮੈਮ ਸੀਗੇ, ਉਹਨਾਂ ਨੇ ਇਹ ਰਿਮੂਵ ਕਰਾਇਆ। ਉਹ ਐਸਪੀ ਮੈਮ ਸਾਡੇ ਬੜੇ ਇੰਟੈਲੀਜੈਂਟ ਨੇ, ਬਹੁਤ ਕਾਬਲ ਅਫਸਰ ਨੇ। ਉਹਨਾਂ ਨੇ ਪਤਾ ਨਹੀਂ ਕੀ ਸੋਚਿਆ ਹੋਵੇਗਾ, ਹੈ ਤਾਂ ਪਬਲਿਕ ਦੇ ਹਿੱਤ ਲਈ ਉਹਨਾਂ ਨੇ ਕੀਤਾ ਹੋਊ, ਪਰ ਉਹਨਾਂ ਨੂੰ ਵੀ ਮੰਡੇ ਮਿਲ ਕੇ। ਸੋ ਇਹ ਜਿਹੜਾ ਹੈਗਾ ਆਪਣਾ ਸਪੀਡ ਬ੍ਰੇਕਰ ਫਲਾਈਓਵਰ ਤੋਂ ਜੋ ਨੀਚੇ ਉਤਰ ਰਿਹਾ, ਇਹ ਬਹੁਤ ਜਲਦੀ, ਔਰ ਮੈਂ ਧੰਨਵਾਦ ਕਰਦਾ ਸਾਡੇ ਇਸ ਭਰਾ ਦਾ, ਇਹ ਇੰਨਾ ਇਹ ਵੀ ਸਾਡਾ ਵੀਰ ਮਿਹਨਤੀ ਬੰਦਾ, ਪਬਲਿਕ ਦੇ ਹਿੱਤਾਂ ਲਈ ਹਮੇਸ਼ਾ ਗੱਲ ਕਰਦੇ। ਹੁਣ ਵੀ ਮੈਂ ਸਰਕਟ ਹਾਊਸ ਬੈਠਾ ਸੀ, ਮੈਨੂੰ ਇਹਨਾਂ ਦਾ ਫੋਨ ਆਇਆ ਕਿ ਭਾਜੀ ਆਪਣੀ ਬੇਨਤੀ ਜਿਹੜੀ ਪ੍ਰਵਾਨ ਹੋ ਗਈ, ਲੇਕਿਨ ਉਹ ਸਰਵਿਸ ਲੇਨ ਤੇ ਤਾਂ ਸ਼ੁਰੂ ਕਰਤਾ, ਦੂਜਾ ਨਹੀਂ ਆਪਾਂ ਉਹ ਵੀ ਲਵਾਉਣਾ। ਸੋ ਬਹੁਤ ਬਹੁਤ ਧੰਨਵਾਦ। ਦੇਖੋ, ਸਾਰੀ ਜਿਹੜੀ ਇਹ ਐਫਰਟ ਹੈ, ਇਹ ਪਬਲਿਕ ਲਈ ਹੈ। ਅਫਸਰ ਸਾਹਿਬਾਨ ਵੀ, ਅਸੀਂ ਲੋਕ ਸਾਰੇ ਪਬਲਿਕ ਲਈ ਹੋਈ ਹਾਂ, ਔਰ ਜੇ ਪਬਲਿਕ ਸੇਫ ਹੈ ਭਰਾਵੋ, ਆਪਾਂ ਸੇਫ ਆ। ਇਸ ਹਲਕੇ ਨੂੰ ਤੇ ਲੁਧਿਆਣੇ ਨੂੰ ਖੂਬਸੂਰਤ ਬਣਾਉਣਾ, ਐਕਸੀਡੈਂਟ ਤੋਂ ਮੁਕਤ ਬਣਾਉਣਾ, ਕ੍ਰਾਈਮ ਤੋਂ ਮੁਕਤ ਬਣਾਉਣਾ, ਜਿੱਥੇ ਪੁਲਿਸ ਇੰਨੀ ਐਫਰਟ ਕਰ ਰਹੀ ਹੈ, ਸਾਡੀ ਪ੍ਰਸ਼ਾਸਨ ਇੰਨਾ ਐਫਰਟ ਕਰ ਰਿਹਾ, ਸਾਡੇ ਲੋਕਾਂ ਦੀ ਵੀ ਡਿਊਟੀ ਹੈ ਭਾਈ, ਜਿੱਥੇ ਕੋਈ ਕਮੀ ਪਾਈ ਜਾਂਦੀ ਹੈ ਪ੍ਰਸ਼ਾਸਨ ਦੇ ਧਿਆਨ 'ਚ ਲਿਆਉਣਾ। ਸੋ ਬਹੁਤ ਬਹੁਤ ਧੰਨਵਾਦ। ਇਹ ਐਡਾ ਰਿਸਕੀ ਮੋੜ ਹੈ, ਇਹਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਬੜੇ ਹੈਵੀ ਟ੍ਰੈਫਿਕਸ ਆ ਰਹੇ ਨੇ, ਬਹੁਤ ਹੈਵੀ। ਉਹ ਦੇਖੋ ਬੱਸਿਸ ਕਿੰਨੀਆਂ ਫਾਸਟ ਆ ਰਹੀਆਂ। ਹੁਣ ਆਹ ਗੱਡੀਆਂ ਜਿਹੜੀਆਂ ਦੇਖੋ ਲੱਗ ਜਾਂਦੀਆਂ ਨੇ,
ਕਾਰਾਂ ਵੀ ਤੇਜ਼ ਆਉਂਦੀਆਂ, ਕਾਰਾਂ ਵੀ ਤੇਜ਼ ਆਉਂਦੀਆਂ ਜੀ।
ਹੈਂ, ਕਾਰਾਂ ਵੀ ਤੇਜ਼ ਆ ਰਹੀਆਂ, ਬੱਸਿਸ ਵੀ ਤੇਜ਼ ਆ ਰਹੀਆਂ। ਸੋ ਬੜਾ ਆਓ ਦੇਖੀਏ, ਆਓ ਜਸਵਿੰਦਰ ਜੀ,
ਜੀ ਸਰ।
ਮੇਰੀ ਹੋ ਗਈ ਬਾਤ ਉਨਸੇ, ਕੋਈ ਗੱਲ ਨਹੀਂ।
ਹਾਂ, ਕੀ ਕਹਿੰਦੇ? ਉਹ ਪੀਡੀ ਸਾਹਿਬ ਦਾ ਨੰਬਰ ਦੇਵੋਗੇ ਹੁਣ ਵਾਲੇ?
ਹਾਂ, ਮੈਨੂੰ ਤੁਹਾਨੂੰ ਆ ਗਿਆ ਫੋਨ?
ਹਾਂ, ਉਹ ਕਹਿੰਦੇ ਆਪ ਇਹਨੂੰ ਲਾ ਲਓ।
ਹਾਂ, ਇਹਨੂੰ ਤਾਂ ਲਾਓ ਜੀ, ਇਹਨੂੰ ਨਹੀਂ ਆਪਾਂ ਰੋਕਣਾ। ਸਪੀਡ ਬ੍ਰੇਕ ਦੇਖੋ, ਪਹਿਲੀ ਗੱਲ ਕੰਮ ਉਹ ਰੋਕਿਆ ਜਾਂਦਾ ਜਿਹੜਾ ਕੋਈ ਸੁਸਾਇਟੀ ਦੇ ਉਲਟ ਹੋਵੇ। ਇਹ ਤਾਂ ਜੇ ਲੱਗ ਰਹੇ ਨੇ ਤਾਂ ਜਦੋਂ ਗੱਡੀਆਂ ਆਉਣਗੀਆਂ ਉਹ ਵੀ ਹੌਲੀ ਹੋ ਜਾਣਗੀਆਂ।
ਇੰਨੇ ਇੰਨਾ ਵਧੀਆ ਕੰਮ ਕੀਤਾ ਸਰ ਉੱਥੇ ਉੱਥੇ ਆਪਾਂ ਦੋ ਦਿਨ ਲਾਏ, ਇੰਨਾ ਟ੍ਰੈਫਿਕ 'ਚ ਆਪਾਂ ਦੋ ਦਿਨ 'ਚ ਆਪਾਂ ਲਾਏ, ਉਹ ਦੋ ਲਾਏ, ਦੋ ਲਾਏ।
ਹਾਂ, ਮੈਂ ਤੁਸੀਂ ਵੀ ਦੇਖੋ ਆਪ ਕਹਿੰਦੇ ਹੋ ਵੀ ਉਹ ਸਪੀਡ ਬ੍ਰੇਕਰ ਬੜੇ ਜ਼ਰੂਰੀ ਸੀਗੇ ਔਰ ਬਹੁਤ ਵਧੀਆ ਸੀਗੇ।
ਹਾਂ, ਨਹੀਂ ਨਹੀਂ, ਉਹ ਡਿਮਾਂਡ ਸੀਗੀ ਤਾਂ ਹੀ ਲਾਏ।
ਯੈਸ,
हमारे जो अपना टीम लीडर है, टीम लीडर ने पॉइंट सिलेक्ट ਕੀਤਾ, ਸਿਲੈਕਟ ਕਰਕੇ ਐਨਐਚਆਈ ਸੇ ਓਕੇ ਕਰਾ ਕੇ ਇੱਥੇ ਲਗਵਾਏ।
ਹਾਂ ਹਾਂ
ਉਹਨਾਂ ਨੇ ਕਿਹਾ ਮੇਨ ਕੈਰੇਜ ਇੱਥੇ ਨਹੀਂ ਲਾਣੇ, ਤੁਸੀਂ ਇੱਥੇ ਲਾਓ, ਜੋ ਉੱਪਰੋਂ ਉਤਰ ਰਿਹਾ, ਜੋ ਟ੍ਰੈਫਿਕ ਆ ਰਿਹਾ, ਉਹਨੂੰ ਕੰਟਰੋਲ।
ਹਾਂ ਹਾਂ, ਨਹੀਂ ਨਹੀਂ, ਤੁਸੀਂ ਆ ਬਹੁਤ ਵਧੀਆ ਕੀਤਾ, ਇਹ ਵੀ ਲਵਾਓ। ਚਲੋ ਅਸੀਂ ਕਹਿੰਦੇ ਆ ਵੀ ਸਾਡੇ ਰੌਲਾ
ਕਿੰਨੀ ਟ੍ਰੈਫਿਕ ਕੰਟਰੋਲ ਹੋਈ?
ਹਾਂ, ਆਹ ਦਿਖਾਇਓ ਜੀ।
ਚਾਲੂ ਕੀਤੇ ਲਗਾ ਕੇ।
ਆਹ ਦੇਖੋ, ਇਹ ਟ੍ਰੈਫਿਕ ਜਦੋਂ ਇਹਨਾਂ ਨੇ ਐਨਐਚ ਵਾਲਿਆਂ ਨੇ ਲਾਏ ਨੇ। ਆਹ ਸੌਰੀ, ਇਹ ਬੰਦ ਕਰੋ। ਆਹ ਦੇਖੋ ਕਿੰਨਾ ਸੋਹਣਾ ਗੱਡੀਆਂ ਹੌਲੀ ਹੌਲੀ ਆ ਰਹੀਆਂ ਦੋਸਤੋ, ਆਹ ਦੇਖੋ। ਸੋ ਇਹ ਆਪ ਮੰਨਦੇ ਨੇ, ਬਹੁਤ ਅੱਛੀ ਗੱਲ ਹੈ ਜਿਹੜਾ ਆਹ ਲਾ ਰਹੇ ਹੋ। ਆਹ ਦੇਖੋ, ਇਹ ਬਹੁਤ ਵਧੀਆ, ਜਿੱਥੇ ਪਬਲਿਕ ਸੇਫ ਹੈ ਉਹ ਕੰਮ ਚੰਗਾ ਹੀ ਹੈ ਜੀ। ਪਰ ਹੁਣ ਅਸੀਂ ਮੰਡੇ ਆਫਸਰਸ ਨੂੰ ਸਾਰਿਆਂ ਨੂੰ ਮਿਲਾਂਗੇ, ਆਪਾਂ ਇਹ ਵੀ ਕਰਨਾ ਤੁਹਾਡੀ ਸਾਰਿਆਂ ਦੀ ਮਦਦ ਨਾਲ, ਠੀਕ ਹੈ ਜੀ। Thank you brother, ਕਰੋ ਤੁਸੀਂ। ਆਓ ਜਸਵਿੰਦਰ ਜੀ। ਸੋ ਬਹੁਤ ਬਹੁਤ ਧੰਨਵਾਦ। ਇਹ ਸਟੈਪ ਫਾਰਵਰਡ ਕਰਨਾ ਬੜਾ ਜ਼ਰੂਰੀ ਹੈ, ਪਰ ਚਲੋ ਸਾਡੇ ਕੱਲ ਰੌਲਾ ਪਾਉਣ ਨਾਲ ਜਾਂ ਵੌਇਸ ਰੇਜ਼ ਕਰਨ ਨਾਲ ਆ ਜਿਹੜਾ ਲੱਗ ਰਿਹਾ ਸਪੀਡ ਬ੍ਰੇਕਰਸ, ਇਹ ਵੀ ਬਹੁਤ ਲਾਹੇਵੰਦ ਨੇ ਤੇ ਆਹ ਜਿਹੜੇ ਲੱਗਣੇ ਇਹ ਬਹੁਤ ਜ਼ਰੂਰੀ ਨੇ, ਜਲਦੀ ਲਵਾਵਾਂਗੇ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।